ਉਧਰ ਰਣਜੀਤ ਸਾਗਰ ਡੈਮ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਹੈ। ਜੀ ਹਾਂ, ਪਾਣੀ ਛੱਡਣ ਤੋਂ ਬਾਅਦ ਇੱਥੇ ਰਾਵੀ ਦਰਿਆ ਉਫਾਨ ਤੇ ਨਜ਼ਰ ਆ ਰਿਹਾ ਹੈ। ਕਰੀਬ 80 ਪਿੰਡ ਇੱਥੇ ਪਾਣੀ ਦੀ ਲਪੇਟ ਦੇ ਵਿੱਚ ਸਾਫ਼ ਪ੍ਰਤੱਖ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ, ਬੀਐਸਐਫ ਦੇ ਜਵਾਨਾਂ ਨੂੰ ਵੀ ਸੁਰੱਖਿਅਤ ਥਾਵਾਂ ਤੇ ਜਾਣ ਦੇ ਆਦੇਸ਼ ਦਿੱਤੇ ਗਏ ਨੇ। ਪਾਣੀ 'ਚ ਫਸੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਸੋ ਲਗਾਤਾਰ ਆਫਤ ਬਰਕਰਾਰ ਹੈ। ਜਾਂ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਹਿਮ ਲਾਜ਼ਮੀ ਹੈ, ਕਿਉਂਕਿ ਨਾ ਘਰ ਸੁਰੱਖਿਅਤ ਨਾ ਜਾਨ ਸੁਰੱਖਿਅਤ। ਕਰੀਬ 80 ਪਿੰਡ ਪਾਣੀ ਦੀ ਲਪੇਟ ਦੇ ਵਿੱਚ ਨਜ਼ਰ ਆ ਰਹੇ ਨੇ। ਰਾਵੀ ਉਫਾਨ ਤੇ ਹੈ, ਲੋਕ ਪਰੇਸ਼ਾਨ ਨੇ, ਕਿਵੇਂ ਰੈਸਕਿਊ ਕੀਤਾ ਜਾ ਰਿਹਾ ਹੈ, ਹੈਲੀਕਾਪਟਰਸ ਦੀ ਵੀ ਮਦਦ ਲਈ ਜਾ ਰਹੀ ਹੈ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਪਿੰਡਾਂ ਦੇ ਵਿੱਚ ਹਾਲਾਤ ਕਿੰਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਜਾਂ ਲੋਕ ਆਪ ਵੀ ਸੁਰੱਖਿਅਤ ਨਹੀਂ, ਡੰਗਰ ਪਸ਼ੂ ਵੀ ਸੁਰੱਖਿਅਤ ਨਹੀਂ, ਲੋਕਾਂ ਨੂੰ ਜਾਨ ਮਾਲ ਦੀ ਰਾਖੀ ਕਰਨੀ ਔਖੀ ਹੋ ਰਹੀ ਹੈ। ਐਕਸਕਲੂਸਿਵ ਤਸਵੀਰਾਂ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਉੱਪਰ ਤੁਸੀਂ ਵੇਖ ਪਾ ਰਹੇ ਹੋ। ਜਾਂ ਕਿਵੇਂ ਫੋਰਸ ਵੱਲੋਂ ਇੱਥੇ ਹੈਲੀਕਾਪਟਰ ਦੀ ਮਦਦ ਦੇ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਮੂੰਹੋਂ ਬੋਲਦੀਆਂ ਬਿਆਨ ਕਰਦੀਆਂ ਨੇ ਕਿ ਲੋਕਾਂ ਦੇ ਹਾਲਾਤ ਇਸ ਵੇਲੇ ਕਿੰਨੇ ਮਾੜੇ ਨੇ। ਜੇਕਰ ਤੁਸੀਂ ਸੋਚੋ ਕਿ ਹੈਲੀਕਾਪਟਰ ਡਿਪਲੋਇਮੈਂਟ ਕਰਨਾ ਪੈ ਰਿਹਾ ਹੈ ਤੇ ਇੱਥੇ ਹਾਲਾਤ ਚੰਗੇ ਨਹੀਂ ਹਨ। ਪਠਾਨਕੋਟ ਦੀਆਂ ਸਰਹੱਦੀ ਇਲਾਕਾ ਹੈ, ਪਠਾਨਕੋਟ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਲੋਕਾਂ ਨੂੰ ਚੌਪਰ ਦੀ ਮਦਦ ਦੇ ਨਾਲ ਇੱਥੋਂ ਰੈਸਕਿਊ ਕੀਤਾ ਜਾ ਰਿਹਾ ਹੈ। 1988 ਦੇ ਹੜ੍ਹ ਦੇ ਦਿਨ ਚੇਤੇ ਆ ਗਏ ਨੇ। ਲੋਕਾਂ ਦਾ ਕਹਿਣਾ ਹੈ ਕਿ ਅਜਿਹੇ ਹਾਲਾਤ ਕਦੇ ਸੋਚੇ ਨਹੀਂ ਸੀ ਜੋ ਅੱਜ ਬਣ ਗਏ ਨੇ। ਨਾ ਜਾਨ ਸੁਰੱਖਿਅਤ, ਨਾ ਮਾਲ ਸੁਰੱਖਿਅਤ, ਨਾ ਜ਼ਮੀਨ ਸੁਰੱਖਿਅਤ, ਨਾ ਡੰਗਰ। ਹਰ ਪਾਸੇ ਤਬਾਹੀ ਨਜ਼ਰ ਆ ਰਹੀ ਹੈ। ਜਿਹੜਾ ਮਰਜ਼ੀ ਦਰਿਆ ਵੇਖ ਲਓ, ਇਸ ਵੇਲੇ ਹਰ ਪਾਸੇ ਉਫਾਨ ਤੇ ਹੈ। ਇਸ ਵਾਰ ਇੰਨੀਆਂ ਬਰਸਾਤਾਂ ਹੋਈਆਂ, ਕਈ ਸਾਲਾਂ ਦੇ ਰਿਕਾਰਡ ਟੁੱਟ ਗਏ। ਜੀ ਹਾਂ, ਕਈ ਦਹਾਕਿਆਂ ਦੇ ਰਿਕਾਰਡ ਇਸ ਵਾਰ ਟੁੱਟ ਗਏ ਹੈ। ਲੋਕ ਕਹਿੰਦੇ ਨੇ ਕਿ 1988 ਦੇ ਦਿਨ ਚੇਤੇ ਆ ਗਏ ਨੇ, ਪਰ ਕਈ ਦਹਾਕੇ ਬੀਤ ਗਏ, ਅਜਿਹੀ ਪਾਣੀ ਦੀ ਮਾਰ ਨਹੀਂ ਵੇਖੀ ਲੋਕਾਂ ਨੇ, ਅਜਿਹੀਆਂ ਬਰਸਾਤਾਂ ਨਹੀਂ ਵੇਖੀਆਂ ਲੋਕਾਂ ਨੇ ਜੋ ਇਸ ਵਾਰ ਪੈ ਰਹੀਆਂ ਨੇ। ਜੀ ਹਾਂ, ਪਠਾਨਕੋਟ ਦੀਆਂ ਤਸਵੀਰਾਂ ਤੁਸੀਂ ਵੇਖੋ, ਲੋਕਾਂ ਨੂੰ ਬਚਾਉਣ ਖਾਤਰ ਇੱਥੇ ਫੋਰਸ ਨੂੰ ਹੈਲੀਕਾਪਟਰ ਡਿਪਲੋਏ ਕਰਨਾ ਪਿਆ ਤੇ ਫੋਰਸ ਦਾ ਹੈਲੀਕਾਪਟਰ ਇੱਥੇ ਲੋਕਾਂ ਨੂੰ ਰੈਸਕਿਊ ਕਰਦਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਤੇ ਇਸੇ ਖਬਰ ਤੇ ਸਾਡੇ ਨਾਲ ਸਾਡੇ ਸਹਿਯੋਗੀ ਮੁਕੇਸ਼ ਸੈਣੀ ਜੁੜ ਰਹੇ ਨੇ ਪਠਾਨਕੋਟ ਤੋਂ, ਸਿੱਧਾ ਰੁਖ ਕਰਾਂਗੇ। ਮੁਕੇਸ਼, ਇਹ ਤਸਵੀਰਾਂ ਵਾਕਈ 'ਚ ਚੌਂਕਾਉਣ ਵਾਲੀਆਂ ਨੇ। ਫੋਰਸ ਨੂੰ ਹੁਣ ਹੈਲੀਕਾਪਟਰ ਡਿਪਲੋਏ ਕਰਨੇ ਪੈ ਰਹੇ ਨੇ, ਹਰ ਪਾਸੇ ਪਾਣੀ ਉਫਾਨ ਤੇ, ਕੀ ਕੁਝ ਹਾਲਾਤ ਇੱਥੇ ਬਣਦੇ ਤੁਸੀਂ ਵੇਖ ਪਾ ਰਹੇ ਹੋ?
ਜੀ ਬਿਲਕੁਲ, ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਇਸ ਵੇਲੇ ਹਾਲਾਤ ਬਹੁਤ ਹੀ ਮਾੜੇ ਹੋ ਚੁੱਕੇ ਨੇ, ਕਿਉਂਕਿ ਰਣਜੀਤ ਸਾਗਰ ਡੈਮ ਦੀ ਝੀਲ ਦਾ ਜਿਹੜਾ ਜਲ ਸਤਰ ਹੈ ਉਹ 527 ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਵੱਧ ਚੁੱਕਿਆ ਹੈ, ਜਿਸ ਦੇ ਚੱਲਦੇ ਰਣਜੀਤ ਸਾਗਰ ਡੈਮ ਤੋਂ ਰਾਵੀ ਦਰਿਆ ਦੇ ਵਿੱਚ ਸਿੱਧਾ ਪਾਣੀ ਛੱਡਿਆ ਜਾ ਰਿਹਾ ਹੈ ਅਤੇ ਉਹ ਪਾਣੀ ਜਿਹੜਾ ਹੈ ਹੇਠਲੇ ਜਿਹੜੇ ਇਲਾਕੇ ਹਨ ਉਹਨਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ, ਜਿਸ ਦੇ ਚੱਲਦੇ ਬਮਿਆਲ ਸੈਕਟਰ ਦੇ ਵਿੱਚ ਕਈ ਜਗ੍ਹਾ ਤੇ ਹੜ੍ਹ ਆਏ ਅਤੇ ਉਸ ਹੜ੍ਹ ਦੇ ਕਾਰਨ ਕਈ ਲੋਕ ਵੱਖ-ਵੱਖ ਜਗ੍ਹਾ ਦੇ ਵਿੱਚ ਫਸ ਗਏ ਅਤੇ ਹੁਣ ਇਹਨਾਂ ਨੂੰ ਜਿਹੜੇ ਲੋਕ ਰਾਵੀ ਦਰਿਆ ਦੇ ਵਿੱਚ ਫਸੇ ਹੋਏ ਨੇ ਜਾਂ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ, ਸੈਨਾ ਵੱਲੋਂ ਜਿਹੜਾ ਚੌਪਰ ਮੰਗਾ ਕੇ ਉੱਥੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। 7 ਲੋਕ ਜਿਹੜੇ ਆ ਹੁਣ ਤੱਕ ਰੈਸਕਿਊ ਕਰ ਲਏ ਗਏ ਨੇ ਅਤੇ 7-8 ਦੇ ਕਰੀਬ ਲੋਕ ਹੋਰ ਜਿਹੜੇ ਆ ਵੱਖ-ਵੱਖ ਜਗ੍ਹਾ ਤੇ ਫਸੇ ਹੋਏ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਵੀ ਜਲਦ ਰੈਸਕਿਊ ਕਰਨ ਦਾ ਭਰੋਸਾ ਤਾਂ ਦਿੱਤਾ ਜਾ ਰਿਹਾ। ਪਰ ਇਸ ਦੇ ਨਾਲ ਨਾਲ ਜੇ ਗੱਲ ਕਰੀਏ ਇਸ ਇਲਾਕੇ ਦੀ ਤਾਂ ਬਮਿਆਲ ਸੈਕਟਰ ਦੇ ਵਿੱਚ ਜਿਹੜਾ ਆ ਆਰਮੀ ਭਾਰਤ ਪਾਕ ਸਰਹੱਦ ਦੇ ਨਾਲ ਲੱਗਦੀਆਂ ਪੋਸਟਾਂ ਨੇ, ਉਹ ਵੀ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਦੋ ਪੋਸਟਾਂ ਜਿਹੜੀਆਂ ਉਹ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਇਸ ਇਲਾਕੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਾ ਰਹੇ ਨੇ।
ਹੂੰ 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 ਪਰ ਜਿਸ ਢੰਗ ਦੇ ਨਾਲ ਇਸ ਵਾਰ ਬਰਸਾਤਾਂ ਪਈਆਂ ਮੁਕੇਸ਼, ਕੀ ਕਹਿੰਦੇ ਲੋਕ, ਕਿੰਨਾ ਸਮਾਂ ਚੇਤਾ ਆਉਂਦਾ ਹੈ?
ਜੀ
1988 ਦੇ ਲੋਕ ਕਹਿੰਦੇ ਨੇ ਹਾਲਾਤ ਚੇਤੇ ਆ ਰਹੇ ਨੇ, ਪਰ ਵਾਕਈ 'ਚ ਇਸ ਵਾਰ ਕਈ ਦਹਾਕਿਆਂ ਦਾ ਰਿਕਾਰਡ ਟੁੱਟ ਗਿਆ ਇੱਥੇ।
ਜੀ ਬਿਲਕੁਲ, ਜੇ ਗੱਲ ਕਰੀਏ ਇਸ ਇਲਾਕੇ ਦੀ ਤਾਂ ਇਸ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿਉਂਕਿ ਰਾਵੀ ਦਰਿਆ ਜਿਹਨਾਂ ਦੇ ਲਾਗੇ ਲੱਗਦਾ, ਉਹਨਾਂ ਨੇ 1988 ਦਾ ਜੋ ਫਲੱਡ ਉਹ ਦੇਖਿਆ ਸੀਗਾ, ਉਹੀ ਫਲੱਡ ਜਿਹੜਾ ਲੋਕ ਕਹਿ ਰਹੇ ਨੇ ਕਿ ਉਹੀ ਫਲੱਡ ਇਸ ਵਾਰ ਵੀ ਆਇਆ। ਕਾਫੀ ਜ਼ਿਆਦਾ ਪਾਣੀ ਜਿਹੜਾ ਹੈ ਜਿਸ ਨੇ ਤਬਾਹੀ ਮਚਾਈ ਹੈ, ਇੱਥੋਂ ਤੱਕ ਕਿ ਸੜਕਾਂ, ਲੋਕਾਂ ਦੇ ਘਰ, ਹੋਰ ਫਸਲਾਂ ਤਾਂ ਲੋਕਾਂ ਦੀਆਂ ਇਸ ਇਲਾਕੇ ਦੇ ਵਿੱਚ ਪੂਰਨ ਤੌਰ ਤੇ ਜਿਹੜੀਆਂ ਉਹ ਤਬਾਹ ਹੋ ਚੁੱਕੀਆਂ ਨੇ। ਕਿਸਾਨ ਜਿਹੜੇ ਆ ਆਪਣੇ ਪਸ਼ੂ ਜਿਹੜੇ ਆ ਉਹ ਬੜੀ ਮੁਸ਼ਕਲ ਦੇ ਨਾਲ ਬਚਾ ਰਹੇ ਨੇ। ਚਾਰੇ ਦਾ ਜਿਹੜੀ ਸਮੱਸਿਆ ਉਹ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੇਗੀ, ਕਿਉਂਕਿ ਹਰ ਪਾਸੇ ਜਿਹੜਾ ਹੈ ਉਹ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਔਰ ਲੋਕਾਂ ਦਾ ਕਹਿਣਾ ਹੈ ਕਿ 1988 ਦੇ ਵਿੱਚ ਇਸ ਤਰ੍ਹਾਂ ਦਾ ਫਲੱਡ ਉਹਨਾਂ ਨੇ ਦੇਖਿਆ ਸੀ, ਉਸ ਤੋਂ ਬਾਅਦ ਕਈ ਸਾਲ ਬੀਤਣ ਤੋਂ ਬਾਅਦ ਹੁਣ ਜਿਹੜਾ ਹੈ ਉਹ ਫਲੱਡ ਨਜ਼ਰ ਆਇਆ ਹੈ। ਇਹੀ ਨਹੀਂ, ਜੇ ਆਪਾਂ ਰਣਜੀਤ ਸਾਗਰ ਡੈਮ ਦੀ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ ਦੇ 7 ਗੇਟ ਜਿਹੜੇ ਆ ਉਹ ਖੋਲੇ ਗਏ ਨੇ ਔਰ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਇਸ ਤਰ੍ਹਾਂ ਦਾ ਦੇਖਣ ਨੂੰ ਨਹੀਂ ਮਿਲਿਆ ਸੀ, ਪਰ ਹੁਣ ਜਿਸ ਤਰ੍ਹਾਂ ਦੀ ਬਰਸਾਤ ਹੋਈ ਹੈ ਉਸ ਦੇ ਨਾਲ ਜਿਹੜਾ ਆ ਹਰ ਪਾਸੇ 1988 ਦੀ ਗੱਲ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਉਸ ਵੇਲੇ ਜਿਹੜਾ ਪਾਣੀ ਦਾ ਪੱਧਰ ਇਸ ਤਰ੍ਹਾਂ ਵਧਿਆ ਸੀ ਅਤੇ ਹੁਣ ਵੀ ਉਹੀ ਜਿਹੜਾ ਮੰਜ਼ਰ ਲੋਕਾਂ ਨੂੰ ਵੇਖਣ ਨੂੰ ਮਿਲਿਆ ਹੈ। ਜੀ।
ਮੁਕੇਸ਼, ਜੇਕਰ ਲੋਕਾਂ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਲੋਕ ਇਸ ਵੇਲੇ ਕਿੱਥੇ-ਕਿੱਥੇ ਫਸੇ ਹੋਏ ਨੇ, ਕਿ ਇਸ ਨੂੰ ਲੈ ਕੇ ਕਿਸੇ ਢੰਗ ਤਰੀਕੇ ਦੇ ਨਾਲ ਜੇਕਰ ਸੰਪਰਕ ਸਾਧਨਾ ਹੋਵੇ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ, ਪ੍ਰਸ਼ਾਸਨ ਨੇ ਕੀ ਕੁਝ ਤਿਆਰੀਆਂ ਕੀਤੀਆਂ ਤਾਂ ਕਿ ਲੋਕ ਦੱਸ ਸਕਣ ਕਿ ਇੱਥੇ ਇੱਥੇ ਉਹ ਫਸੇ ਪਏ ਨੇ ਜਾਂ ਫਿਰ ਉਹਨਾਂ ਨੂੰ ਕੀ ਕੁਝ ਚੀਜ਼ ਦੀ ਜ਼ਰੂਰਤ ਹੈ, ਲੋੜ ਹੈ?
ਦੱਸਦੇ ਹਾਂ ਸਭ ਤੋਂ ਪਹਿਲਾਂ ਕਿ ਰਾਵੀ ਦਰਿਆ ਦੇ ਜਿਹੜੇ ਹੇਠਲੇ ਇਲਾਕੇ ਨੇ, ਜਿਹੜੇ ਕਿ ਭਾਰਤ ਪਾਕ ਸਰਹੱਦ ਜਾਂ ਦੂਸਰੇ ਪਾਸੇ ਲੱਗਦੀ ਹੈ, ਉਹਦੇ ਵਿੱਚ ਕਰੀਬ 80 ਪਿੰਡ ਐਸੇ ਨੇ ਜਿਹੜੇ ਕਿ ਵਿਧਾਨ ਸਭਾ ਹਲਕਾ ਭੋਆ ਦੇ ਵਿੱਚ ਪੈਂਦੇ ਨੇ। ਇਹ 80 ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋਏ ਨੇ। ਰਾਵੀ ਦਰਿਆ ਦਾ ਪਾਣੀ ਜਿਹੜਾ ਹੈ ਉਸਨੇ ਇਸ ਇਲਾਕੇ ਨੂੰ ਇਫੈਕਟ ਕੀਤਾ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਜਿਹੜਾ ਇੱਧਰ ਪੂਰਾ ਜਿਹੜੇ ਕੰਟਰੋਲ ਰੂਮ ਵੱਖ-ਵੱਖ ਜਗ੍ਹਾ ਤੇ ਬਣਾਏ ਹੋਏ ਨੇ ਅਤੇ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਉਸ ਕੰਟਰੋਲ ਰੂਮ ਦੇ ਉੱਪਰ ਜਿਹੜੇ ਨੰਬਰ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਨੇ, ਉਹਨਾਂ ਨੰਬਰਾਂ ਤੇ ਕਾਲ ਕਰਕੇ ਮਦਦ ਲੈ ਸਕਦਾ ਹੈ। ਪਰ ਉਸ ਦੇ ਇਲਾਵਾ NDRF ਦੀਆਂ ਟੀਮਾਂ ਜਿਹੜੀਆਂ ਲਗਾਤਾਰ ਇਸ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ ਅਤੇ ਵੱਖ-ਵੱਖ ਜਗ੍ਹਾ ਤੇ ਜਿਹੜਾ ਹੈ ਜਾ ਕੇ ਇਸ ਚੀਜ਼ ਨੂੰ ਚੈੱਕ ਕੀਤਾ ਜਾ ਰਿਹਾ ਹੈ ਕਿ ਕਿਤੇ ਜੇ ਕੋਈ ਫਸਿਆ ਹੈ ਤਾਂ ਉਸ ਨੂੰ ਉੱਥੋਂ ਕੱਢਿਆ ਜਾਵੇ। ਪਰ ਇਸ ਇਲਾਕੇ ਦੇ ਵਿੱਚ ਕਿਉਂਕਿ 80 ਪਿੰਡ ਬਹੁਤ ਜ਼ਿਆਦਾ ਹੁੰਦੇ ਨੇ ਅਤੇ ਇਸ ਇਲਾਕੇ ਦੇ ਵਿੱਚ ਜ਼ਿਆਦਾਤਰ ਨੈਟਵਰਕ ਦੀ ਵੀ ਜੇ ਗੱਲ ਕਰੀਏ ਤਾਂ ਪ੍ਰੋਬਲਮ ਰਹਿੰਦੀ ਹੈ, ਕਿਉਂਕਿ ਸਰਹੱਦੀ ਖੇਤਰ ਹੈ ਅਤੇ ਲੋਕਾਂ ਤੱਕ ਪੁੱਜਣਾ ਕਿਤੇ ਨਾ ਕਿਤੇ ਮੁਸ਼ਕਿਲ ਜ਼ਰੂਰ ਹੋ ਰਿਹਾ ਹੈ। ਤਾਈਓ ਹੀ ਜਿਹੜਾ ਆ ਚੋਪਰ ਦੀ ਮਦਦ ਜਿਹੜੀ ਆ, ਸੈਨਾ ਦੀ ਮਦਦ ਜਿਹੜੀ ਆ ਉਹ ਲਈ ਜਾ ਰਹੀ ਹੈ ਲੋਕਾਂ ਨੂੰ ਜਿਹੜੇ ਦੂਰ ਦਰਾਡੇ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਦੇ ਲਈ। ਲੋਕ ਤਾਂ ਕੱਢ ਲਏ ਜਾਣਗੇ, ਪਰ ਗੱਲ ਕਰੀਏ ਇਸ ਇਲਾਕੇ ਦੀ ਤਾਂ ਇਹ ਇਲਾਕਾ ਜਿਹੜਾ ਆ ਪੂਰਾ ਜਿਹੜਾ ਖੇਤੀ ਪ੍ਰਭਾਵਿਤ ਜਿਹੜਾ ਇਲਾਕਾ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾਤਰ ਖੇਤੀ ਇਸ ਇਲਾਕੇ ਦੇ ਵਿੱਚ ਹੁੰਦੀ ਹੈ।
ਬਿਲਕੁਲ ਬਿਲਕੁਲ ਠੀਕ ਹੈ।
ਹਰ ਇੱਕ ਨੇ ਪਸ਼ੂ ਰੱਖੇ ਹੋਏ ਨੇ, ਉਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਆਉਣ ਦੇ ਸਮੇਂ 'ਚ ਜ਼ਰੂਰ ਦੇਖਣ ਨੂੰ ਮਿਲੇਗਾ। ਜੀ।
ਬੇਸ਼ੁਕਰੀਆ ਮੁਕੇਸ਼, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਪਰ ਵਾਕਈ ਜਿੱਥੇ ਪ੍ਰਸ਼ਾਸਨ ਦੇ ਲਈ ਵੀ ਚੁਣੌਤੀਆਂ ਲਗਾਤਾਰ ਬਰਕਰਾਰ ਹੈ ਤੇ ਲੋਕ ਵੀ ਇਸ ਵਾਰ ਰੱਬ ਨੂੰ ਹੱਥ ਜੋੜ ਕੇ ਕਹਿ ਰਹੇ ਨੇ ਕਿ ਬਰਸਾਤਾਂ ਹੁਣ ਬੜੀਆਂ ਹੋ ਗਈਆਂ, ਰੱਬ ਕਿਰਪਾ ਕਰੇ, ਪਰਮਾਤਮਾ ਕੋਈ ਕਿਰਪਾ ਕਰੇ ਇਹਨਾਂ ਲੋਕਾਂ ਦੇ ਉੱਪਰ। ਪਰ ਜੋ ਹਾਲਾਤ ਇਸ ਵੇਲੇ ਬਣਦੇ ਜਾ ਰਹੇ ਨੇ, ਲੋਕਾਂ ਦੀਆਂ ਚਿੰਤਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਕਈ ਦਹਾਕਿਆਂ ਦਾ ਰਿਕਾਰਡ ਇਸ ਵਾਰ ਟੁੱਟ ਗਿਆ, ਇੰਨਾ ਪਾਣੀ ਇਸ ਵਾਰ ਨਜ਼ਰ ਆ ਰਿਹਾ।